ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈਗਾ ਜੀ ਸੱਤ ਸਤੰਬਰ, ਦਿਨ ਸ਼ਨੀਵਾਰ। ਅੱਜ ਹੈਗਾ ਜੀ ਮੇਰੀ ਬੇਟੀ ਦਾ ਜਨਮ ਦਿਨ, ਕਮਲਪ੍ਰੀਤ ਕੌਰ ਬੁੱਟਰ, ਤੇ ਆਪਾਂ ਅੱਜ ਛੋਟੀ ਜੀ ਉਹਨਾਂ ਵਾਸਤੇ ਸੈਲੀਬ੍ਰੇਟ ਕਰਾਂਗੇ। ਤੇ ਆਪਾਂ ਅੱਜ ਉਹਦਾ ਹੈਗਾ ਜਨਮ ਉੱਨੀ ਸੌ ਇਕਾਨਵੇਂ ਦਾ, ਤੇ ਬਾਣੀ ਲੈਣ ਗਈ ਆ ਕੇਕ, ਆਪਾਂ ਕੇਕ ਕੱਟਾਂਗੇ। ਤੇ ਆਪਾਂ ਨੂੰ ਉਹ ਵੀ, ਅਸੀਂ ਉਹਨੂੰ ਬਹੁਤ ਮਿਸ ਕਰਦੇ ਹਾਂ ਜੀ ਅੱਜ, ਉਹ ਸਾਨੂੰ ਮਿਸ ਕਰਦੀ ਹੋਣੀ ਆ। ਤੇ ਆਪਾਂ ਨੂੰ ਛੋਟੇ ਛੋਟੀਆਂ ਖੁਸ਼ੀਆਂ ਚੋਂ ਖੁਸ਼ੀਆਂ ਲੈਣੀਆਂ ਚਾਹੀਦੀਆਂ ਨੇ। ਆਪਾਂ ਨੂੰ ਛੋਟੇ ਛੋਟੀਆਂ ਖੁਸ਼ੀਆਂ, ਜੇ ਆਪਾਂ ਵੱਡੀਆਂ ਖੁਸ਼ੀਆਂ ਨਹੀਂ ਮਨਾ ਸਕਦੇ, ਆਪਾਂ ਛੋਟੇ ਛੋਟੀਆਂ ਖੁਸ਼ੀਆਂ ਨਾਲ ਇਸ ਤਰ੍ਹਾਂ ਆਪਾਂ ਆਪਣੇ ਜੀਵਨ 'ਚ ਖੁਸ਼ ਰਹੋ ਜੀ। ਇਹ ਨਾ ਹੋਵੇ ਜੇ ਆਪਣੇ ਕੋਲ ਜ਼ਿਆਦਾ ਪੈਸੇ ਨਹੀਂ ਹੈਗੇ ਤਾਂ ਆਪਾਂ ਵੀ ਅਸੀਂ ਅਸੀਂ ਨਹੀਂ ਮਨਾਉਣਾ ਵੱਡਿਆਂ, ਆਪਾਂ ਜਿੱਡੇ ਕੁ ਆਪਾਂ ਜੋਗੇ ਹੈਗੇ, ਆਪਾਂ ਨੂੰ ਛੋਟੀ ਛੋਟੀਆਂ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਨੇ ਜੀ ਆਪਣੇ ਬੱਚਿਆਂ ਬਾਰੇ। ਤੇ ਆਪਣੇ ਬੱਚਿਆਂ ਨੂੰ ਦੀ ਖੁਸ਼ੀ 'ਚ ਆਪਣੀ ਬੱਚ ਆਪਣੀ ਖੁਸ਼ੀ, ਆਪਣੀ ਬੱਚਿਆਂ ਦੀ ਖੁਸ਼ੀ 'ਚ ਆਪਣੀ ਖੁਸ਼ੀ ਹੈ ਜੀ। ਤੇ ਆਪਣੇ ਬੱਚੇ ਖੁਸ਼ ਨੇ, ਆਪਾਂ ਖੁਸ਼ ਹਾਂ। ਤੇ ਆਪਾਂ ਅੱਜ ਬਾਣੀ ਕੇਕ ਲੈਣ ਗਈ ਆ, ਆਪਾਂ ਅੱਜ ਕੇਕ ਕੱਟਾਂਗੇ। ਅਸੀਂ ਬਹੁਤ ਮਿਸ ਕਰ ਰਹੇ ਹਾਂ ਜੀ ਸਾਰੇ ਜਾਣੇ ਕਮਲਪ੍ਰੀਤ ਨੂੰ। ਤੇ ਉਹ ਇਸ ਟਾਈਮ ਹੈਗੀ ਆ ਕੈਨੇਡਾ 'ਚ, ਤੇ ਬਰੈਮ ਇੱਥੇ ਹੈਗੀ ਆ ਜੀ, ਉਹ ਹੈਗੀ ਅੱਜ, ਹੁਣ ਹੈਗੀ ਆ ਜੀ ਐਡਮਿੰਟਨ 'ਚ, ਹੁਣ ਉਹਨੇ ਐਡਮਿੰਟਨ 'ਚ ਉਹਦੀ ਡਿਊਟੀ ਆ। ਤੇ ਆਪਾਂ ਹੁਣ ਕੇਕ ਕੱਟਦੇ ਹਾਂ ਜੀ। ਤੇ ਹੋਰ ਤੁਸੀਂ ਵੀ ਆਪਣੇ ਬੱਚਿਆਂ ਬਾਰੇ ਕੇਕ ਜ਼ਰੂਰ ਕੱਟਿਆ ਕਰੋ, ਚਾਹੇ ਕੁਛ ਵੀ ਕੇਕ ਕੱਟੋ, ਕੁਛ ਕੱਟੋ ਜੀ। ਤੇ ਛੋਟੇ ਛੋਟੇ ਆਪਾਂ ਨੂੰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਨੇ ਆਪਣੇ ਬੱਚਿਆਂ ਵਾਸਤੇ। ਤੇ ਬੱਚਿਆਂ ਦਾ ਵੀ ਐਂ ਹੋ ਜਾਂਦਾ ਵੀ ਸਾਡੇ ਇੱਕ ਯਾਦ ਬਣ ਜਾਂਦੀ ਹੈ ਜੀ ਵੀ ਮੇਰਾ ਜਨਮ ਦਿਨ ਮਨਾਇਆ। ਤੇ ਬਾਕੀ ਹੁੰਦਾ ਤਾਂ ਕੁਛ ਨਹੀਂ, ਕੇਕ ਆਪਾਂ ਵੈਸੇ ਵੀ ਆਪਾਂ ਉੱਦਾਂ ਚੀਜ਼ਾਂ ਖਰਚ ਕਰਦੇ ਰਹਿੰਦੇ ਹਾਂ, ਤੇ ਇਹ ਦਿਨ ਸਪੈਸ਼ਲ ਬਣ ਜਾਂਦਾ ਜੀ ਫਿਰ। ਹੋਰ ਜਿਹੜੇ ਵੀ ਸਾਰੇ ਮੇਰੇ YouTube family ਨੂੰ ਬਹੁਤ ਪਿਆਰ, ਬਹੁਤ ਬਹੁਤ ਪਿਆਰ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਇੱਥੇ ਤੱਕ ਲੈ ਕੇ ਆਂਦਾ ਮੇਰੇ ਚੈਨਲ ਨੂੰ, ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਜੀ। ਤੇ ਇਸ ਤਰ੍ਹਾਂ ਹੀ ਮੇਰੇ ਵੀਡੀਓ ਨੂੰ ਪਿਆਰ ਦਿੰਦੇ ਰਹੋ, ਲਾਈਕ ਤੇ ਸ਼ੇਅਰ ਕਰਦੇ ਰਹੋ, ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਤੇ ਤੁਹਾਡੀ ਸਪੋਰਟ ਦੀ ਲੋੜ ਆ, ਤੁਸੀਂ ਸਪੋਰਟ ਕੀਤੀ ਆ ਤੇ ਅੱਗੇ ਵੀ ਤੁਸੀਂ ਸਪੋਰਟ ਕਰਨੀ ਆ ਜੀ ਚੈਨਲ ਨੂੰ। ਚਲੋ ਜੀ, ਆਪਾਂ ਹੁਣ ਬਾਅਦ 'ਚ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਜਦੋਂ ਕੇਕ ਕੱਟਾਂਗੇ ਜੀ।
ਕਮਲ ਬੂਜੀ ਦਾ,
ਹੈਂ?
ਕਮਲ ਬੂਜੀ ਦਾ, ਮਾਸੀ ਦਾ।
ਤੁਸੀਂ ਹਾਂ, ਤੁਸੀਂ ਦੱਸੋ।
ਕਿਹਦਾ ਬਰਥਡੇ ਆ?
ਭੂਜੀ ਦਾ ਹੈਗਾ।
ਕਮਲ ਬੂਜੀ।
ਕਮਲ ਬੂਜੀ ਦਾ।
ਸਿਰਫ ਕਿਹਦਾ ਬਰਥਡੇ ਆ?
ਕਮਲ ਬੂਜੀ ਦਾ ਬਰਥਡੇ ਆ। ਮਾਸੀ ਦਾ।
ਕਮਲ ਮਾਸੀ।
ਕੇ ਕੇ ਫੋਰ ਕਮਲ ਮਾਸੀ। K A M A L Kamal, B U J I ਬੂਜੀ।
ਕਿਹਦਾ?
ਬਾਣੀ, ਕਿਸਕਾ ਬਰਥਡੇ ਹੈ?
ਬੂਡੀ ਕਾ, ਬੂਡੀ।
ਬੁੱਢੀ।
ਇਹਨੂੰ
ਤੁਸੀਂ ਠੀਕ ਆ? ਕੋਈ ਨਾ।
ਚੱਲ ਜੇ ਗੱਲ ਕਰ ਲਾ।
ਚਲੋ ਕੱਟੋ ਹੁਣ।
ਕਿੱਥੇ ਹੁੰਦੀ ਹੈ?
ਚਲੋ ਕੱਟੋ।
Happy birthday to you.
happy
Happy
happy.
Birthday to you.
birthday.
Happy birthday dear ਬੂਜੀ ਮਾਸੀ।
Happy birthday.
Happy birthday to you.
ਚੱਲ ਬਸ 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 ਕਰੋ, ਬਸ ਕਰੋ,
ਮੇਰੀ ਉਂਗਲੀ ਨਹੀਂ ਲੱਗਦਾ।
ਚੱਲ ਯਾਰ,
ਬਸ ਕਰੋ।
ਨਾ ਨਾ ਨਾ
ਉਹ ਤੁਸੀਂ ਲੈ ਲਓ।
ਆ ਖਿਲਾ ਦੋ ਇਹਨਾਂ ਨੂੰ ਇੱਕ।
ਲਿਆਓ ਜੀ, ਲਿਆਓ, ਲਿਆਓ ਜੀ, ਲਿਆਓ ਜੀ, ਲਿਆਓ ਜੀ। ਪਹਿਲਾਂ ਪਹਿਲਾਂ ਬਾਣੀ ਨੂੰ ਆਹ ਤਾਂ ਖਾਓ ਨਾ ਪਹਿਲਾਂ,
ਪਹਿਲਾਂ ਬਾਂਹ ਨੂੰ
ਪਹਿਲਾਂ ਤਾਂ ਪਹਿਲਾਂ
ਪਹਿਲਾਂ ਮੂੰਹ 'ਚ ਤਾਂ ਪਾ ਲਓ ਨਾ।
ਉਹ ਚੱਕ ਕੇ ਨਾ
ਇਹਦਾ ਪਿੱਛੇ ਲੜਾਈ ਪਾਉਣੀ
ਆ
ਸਾਰਿਆਂ ਨੂੰ ਦੇ
ਆ।
ਲਓ, ਉਹ ਵੀ ਉਹ ਵੀ ਮਿਲੂਗਾ, ਉਹ ਵੀ ਮਿਲੂਗਾ।
ਦੋ ਦੀਦੀ।
ਲਓ ਜੀ, ਫਿਰ ਤੁਸੀਂ ਖਾਓ ਜੀ।
ਸੰਗ ਲੱਗਦੀ।
ਆਹਾ,
ਹਾਂ, ਸਿਆਣੀ ਕੁੜੀ ਹੈ।
ਹਾਂ, ਇਹ ਤਾਂ ਕਹਿ ਮੈਨੂੰ ਪਹਿਲਾਂ ਦੋ।
ਇਹ
ਹੋਰ ਕੀ।
ਆਹਾ, ਚਲ ਹੁਣ ਬਣ, ਤੁਸੀਂ ਵੀ ਖਾਓ।
ਨਾ ਨਾ
ਉਹ ਲੈਣਾ ਦੰਨੇ ਦੰਨੇ ਦੰਨੇ।
ਉਹ ਦਿੰਨੇ ਦਿੰਨੇ ਦਿੰਨੇ, ਆ ਤਾਂ ਖਾਓ ਪਹਿਲਾਂ,
ਸਾਰੇ ਸਾਰੇ
ਇਹਨੂੰ ਇਹ
ਆ ਪਹਿਲਾਂ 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 ਆ ਤਾਂ
ਵਾਈਟ ਲੈ ਲਿਓ।
ਸੁਣ ਲਿਆ ਨਾ,
ਆ ਵੀ ਲਓ ਪਹਿਲਾਂ,
ਖਾਓ, ਆ ਤਾਂ ਖਾਓ, ਪਹਿਲਾਂ ਤਾਂ ਖਾਓ, ਆ ਤਾਂ ਖਾਓ,
ਇਹਨੇ ਸੁਣ ਲਿਆ ਵੀ ਸਾਰਿਆਂ ਨੇ ਲੈ।
ਚਲ ਲੈ ਲੈ ਫਿਰ ਵਾਈਟ ਇੱਕ
ਆ ਲੈਣਾ।
ਲੈ ਦੇ ਦੋ,
ਆ ਤਾਂ ਖਾਓ।
ਇੱਕ ਦੇ ਦਿਓ ਉਹਨੂੰ, ਦੇ ਦਿਓ।
ਲੈ ਦੇ। ਹਾਂ, ਖਾ ਲੋ, ਖਾ ਲੋ।
ਲੈ ਲਓ, ਲੈ ਲਓ।
ਸੀਰਤ ਨੋ, ਸੀਰਤ।
ਲੈ ਵੀ,
ਨਾ ਨਾ।
ਲੈ ਵੀ, ਹੁਣ ਕਮਲ ਦੇ ਨਾਂ ਦਾ ਤੂੰ ਖਾ।
ਲੈ ਖੜ ਜਾ, ਫਿਰ ਵੀਡੀਓ ਤਾਂ ਬਣਾਓ।
ਹਾਂ, ਲੈ ਲਓ।
ਲੈ ਆਪਾਂ ਦੋਨੇ ਅੱਧੇ ਅੱਧੇ ਕਰਦੇ ਆ।
ਆਹੋ, ਕਮਲਵੀਰ ਕਹੇ ਤਾਂ ਸਹੀ।
ਹਾਂ,
ਕਮਲ ਦੇ ਨਾਮ ਦਾ।
ਕਮਲ ਦੇ ਨਾਂ ਦਾ ਭਾਈ ਅਸੀਂ ਹੁਣ ਮਨਦੀਪ ਨੂੰ ਖਿਲਾਤਾ।
ਬਸ ਆਪ ਆਪ ਹੋ ਗਿਆ, ਠੀਕ ਆ।
ਹੂੰ ਹੂੰ ਟੇਸਟੀ।
ਲੈ ਭਾਈ, ਉਹਦੀ ਭੈਣ ਨੂੰ ਖਿਲਾ ਦੇ।
ਉਹਨਾਂ ਨੂੰ ਖਿਲਾਓ ਤੇ ਇਹਨਾਂ ਨੂੰ ਉਦੋਂ ਹੀ ਹੋ ਗਿਆ।
ਲੈ ਵੀ ਮੈਨੂੰ ਵੀ ਦੇ, ਮੈਂ ਵੀ ਦਵਾਂ।
ਹਾਂ
ਕੋਈ ਨਾ, ਤੇ ਨਿਆਣੀ ਹੈ।
ਹੋਰ
ਉਹਨਾਂ ਦਾ ਠੁੰਗਾ ਮਾਰ ਕੇ ਕਰ ਦੇਣਾ ਆਪਣਾ ਕੰਮ।
ਖਾਈ ਚਲੋ, ਖਾਈ ਚਲੋ, ਜਿਵੇਂ ਖਾਣਾ ਖਾਈ ਚਲੋ।
ਹਾਂ,
ਆ ਲਓ।
ਲੈ, ਮੈਂ ਕਮਲਵੀਰ ਦਾ ਨਾ
ਆਏ ਹਾ ਆਏ ਹਾਏ, ਮੇਰਾ ਪੁੱਤ ਆਇਆ।
ਲੈ ਫੜ ਚਮਚਾ, ਲੈ ਲੈ ਬੀਬੀ,
ਲੈ
ਇੱਧਰ ਮੈਂ ਕਮਲਵੀਰ ਬੈਠੀ ਆ।
ਆ ਲੈ।
ਹਾਏ ਦਵਿੰਦਰ।
ਹੁਣ ਫੋਨ ਮੰਗਾ ਲਾ, ਦੀਦੀ ਆ ਗਈ ਹੈ।
ਲੈ ਕਮਲਵੀਰ ਦੇ ਨਾਲ
ਚੱਲ ਬਈ ਮਨਦੀਪ।
ਮੇਰਾ ਬਰਥਡੇ ਹੋ ਗਿਆ ਨਾਲ।
ਹਾਂ
ਅੱਧਾ ਅੱਧਾ।
ਹਾਂ, ਚਲੋ ਦੇ ਦੋ ਪਾ ਕੇ ਸਾਰਿਆਂ ਨੂੰ।
ਹੈ ਮੂੰਹ ਚਿਪ ਚਿਪ ਕਰਦੇ ਆ।
ਖਾ ਲਓ ਹੁਣ ਉਂਗਲੀਆਂ ਨਾਲੇ
ਲੈ ਮੈਂ ਪਾ ਕੇ ਦੇਵਾਂ।
ਮਾਈ ਸਾਰੇ ਬੇਬੀ ਇੱਧਰ
ਪਾ ਕੇ ਦੇ ਨਿਆਣੇ ਤੋਂ ਸਾਫ ਆ।
ਖਾ ਲਓ, ਖਾ ਲਓ।
ਦੇਖੋ। ਕੰਦੂ ਜੇ ਫੋਟੋ ਖਿਚਾਉਂਦੀ ਹੈ ਨਾ ਮੈਡਮ ਐ।
ਹਾਂ, ਤੁਸੀਂ ਵੀ ਫੋਟੋ ਖਿਚਾ ਲਓ।
ਤੁਸੀਂ ਜਾਓ ਪਹਿਲਾਂ, ਮੈਂ ਖਿੱਚਣੀ ਫਿਰ।
ਹਾਂ, ਪਹਿਲਾਂ ਹਾਂ ਸੱਚ ਫੋਟੋ ਤਾਂ ਖਿਚਾ ਲਓ, ਉਹਦੇ ਮੂੰਹ ਚ ਪਾ ਦੇਣੀ ਆ।
ਹਾਂ, ਉਹਨਾਂ ਨੂੰ ਪੁੱਛ ਕੇ ਆਇਓ, ਜਾਓ ਬੈਠ ਕੇ ਖ- ਅਹ ਕਰ ਲਓ।
ਆਹ ਫੜਿਆ ਦੀਦੀ।
ਓਏ,
ਓਏ ਨਾ ਉੱਤੇ ਆ ਜਾ।
ਪਹਿਲੇ ਮੈਨੂੰ,
ਠੀਕ ਆ, ਠੀਕ ਆ। ਮੈਨੂੰ ਬਿਠਾ ਲਓ ਮਾੜਾ ਜਿਹਾ।
ਬੈਠ ਹੀ ਜਾਓ ਕੋਲ।
ਪਹਿਲੇ ਪਾਉ ਨਾ ਖਿਲਾਓ।
ਠੀਕ ਆ, ਪਹਿਲਾਂ ਬੜੀ ਛੋਟੀ ਛੋਟੀ।
ਹਾਂ,
ਬਾਣੀ ਪਿੱਛੇ ਨੂੰ ਹੋ ਜਾਓ,
ਬੜ ਪਿੱਛੇ ਆ ਜਾ ਬਲਾ।
ਆਲੂ ਸੀਤ
ਬਾਣੀ ਪਿੱਛੇ ਨੂੰ ਹੋ ਜਾਓ।
ਆਲੂ ਪਾਣੀ।
ਪਾਣੀ ਠੁੰਗਾ ਮਾਰਨ ਲੱਗੀ।
ਮੇਰਾ ਹੁਣ ਖਾਦਾ ਨਹੀਂ ਮਿੱਠੋ ਜੀ ਨੇ।
ਉਹ ਖਾ ਲੈਣਾ ਹੁਣ।
ਅ ਚੈਰੀ
ਆ ਖਿੱਚੋ ਫੋਟੋ।
ਅ ਡੈਰੀ ਹੈ
ਫੋਟੋ ਤਾਂ ਮੈਂ ਤਾਂ ਘੱਟ ਖਿੱਚਣੀ ਤੈਨੂੰ।
ਕੋਈ ਨਾ, ਐਵੇਂ ਖਿੱਚੋ ਤਾਂ ਬਸ।
ਆ ਵੀ ਫਲੇਵਰ ਕਰ। ਮੈਂ ਕੋ ਬੈਠੋ।
ਬੈਠਣ ਨੂੰ ਤਿੰਨ ਉਹ ਤੁਸੀਂ ਤਾਂ ਤਮੀਜ਼ ਰੱਖ ਲਓ ਥੋੜੀ।
ਵੀਡੀਓ ਕੱਟ ਕੇ ਕਰਦੀ ਹੈ। ਹੁਣ ਦੇਖੋ ਤਾਂ ਖੜ ਜਾ ਦੀਦੀ।
ਆਹ ਬਾਨੂ, ਮੇਰਾ ਪੁੱਤ ਨਹੀਂ ਹੈ ਫਿਰ। ਜੇ ਤੁਸੀਂ ਬੂਜੀ ਕਹਿੰਦੇ ਹੋ ਮੈਨੂੰ, ਦੇਖ ਲਓ ਫਿਰ।
ਥੋੜਾ ਜਿਹਾ ਲੈ ਲਓ ਬਾਣੀ। ਫਿਰ ਬੂਜੀ ਨੂੰ ਸਕੂਲੋਂ ਲੈ ਕੇ ਨਹੀਂ ਜਾਇਆ ਕਰਨਾ ਤੁਹਾਨੂੰ।
ਹਾਂ ਠੀਕ ਆ, ਪਰੇ ਲੈ ਕੇ ਆਉਣਾ।
ਜਾਣਾ ਕੱਲ ਨੂੰ ਬੂਜੀ ਨਾਲ।
ਠੀਕ ਆ,
ਦੀਦੀ ਪਾ ਦੋ, ਪਾ ਦੋ, ਲਊਗੀ ਮੂੰਹ ਚ, ਪਾ ਦੋ, ਪਾ ਦੋ, ਪਾ ਦੋ। ਬੂਜੀ ਨੇ ਲੈ ਕੇ ਨਹੀਂ ਜਾਣਾ।
ਲੈ ਕੇ ਜਾਊਂਗੀ ਜ਼ਰੂਰ। ਇਹ ਵਾਲੋ ਵਾਲੋ ਵਾਲੋ।
ਗੱਲਾਂ ਲਵੇੜ ਲੈਣੇ ਆ
ਹਾਂ
ਇੱਕ ਫੋਟੋ ਖਿਚਾ ਲਓ ਦੀਦੀ ਤਿੰਨਾਂ ਦੀ।
ਸੀਰਤ। ਉਹ ਅੱਛਾ ਖੜਾ ਸੱਚ।
ਹਾਂ, ਸਮਾਰ ਕੇ
ਉਧਰ ਦੇਖੋ ਸਾਰੇ ਬੇਬੀ।
ਉਧਰ ਦੇਖੋ ਪਾਣੀ, ਇੱਧਰ ਦੇਖੋ।
ਬਾਨੂ ਇੱਧਰ ਦੇਖੋ, ਬੈਠ ਜਾਓ, ਇੱਧਰ ਆ ਜਾਓ, ਬ- ਬੈਠ ਜਾਓ ਇੱਥੇ ਨੀਚੇ ਬੈਠ ਜਾਓ ਨਾਲ।
ਹਾਂ, ਇੱਧਰ ਦੇਖੋ ਮੰਮੀ ਕਨੀ।
ਸਾਡਾ ਤਾਂ ਕ੍ਰੌਪ।
ਬਲੌਗ ਤਾਂ ਬਣਾ ਦੋ ਬਲੌਗ।
ਕੋਈ ਨਹੀਂ, ਕੋਈ ਨਹੀਂ, ਨਹੀਂ ਪੂਰੀ ਪੂਰੀ ਹੋਣੀ ਨਹੀਂ ਕੋਈ।
ਕਹਿੰਦੀ ਬਲੌਗ ਤਾਂ ਬਣਾ ਦੋ ਬਲੌਗ।
ਉਧਰ ਬਣ ਰਿਹਾ ਬਲੌਗ, ਤਾਂ ਹੀ ਬਣ ਰਿਹਾ ਬਲੌਗ।
ਕਰਦਾ ਹੁਣ।
ਹਾਂਜੀ ਬਸ
ਚਲੋ ਠੀਕ ਹੈ, ਬਸ ਨਾ ਖਾਣ ਲੱਗੇ ਹਾਂ।
ਹੋ ਬੰਦ ਕਰ।
ਤੇਰਾ ਤੇਰਾ ਹਿੱਸਾ ਰੱਖ ਦਾਂਗੇ।
ਰੱਖ ਲਾਂਗੇ, ਟੈਨਸ਼ਨ ਨਾ ਲਓ।
ਕੀ ਹੋ ਗਿਆ ਸੀਰਤ?
ਕੀ ਅੱਜ
ਦੁਬਾਰਾ ਬੋਲੋ ਸੀਰਤ।
ਸੀਰਤ,
ਕਮਲ ਕੀ ਪਾਰਟੀ का बोलते।
ਕਮਲ ਕੀ ਪਾਰਟੀ ਕਾ ਬਰਥਡੇ?
ਕਮਲ ਦੀ ਬਰਥਡੇ ਦੀ ਪਾਰਟੀ।
ਹਾਈ ਗਾਇਸ ਤਾਂ ਬੋਲ ਦੋ ਪਹਿਲਾਂ ਜੀ ਬੋਲੀ ਸੀ।
ਪਾਰਟੀ का है का ਕੁੱਤਾ।
ਅੱਛਾ,
ਕਮਲ ਬੂਜੀ ਤਾਂ ਤੁਸੀਂ ਖਾ ਲਓ।
ਹਾਂ, ਦੇ ਲਾ, ਉਹਨੂੰ ਯਾਦ ਆ ਵੀ
ਓਏ,
ਬਸ ਬਸ ਸੀਰਤ, ਮੈਂ ਖਾ ਲਿਆ, ਮੈਂ
ਮੈਂ ਪਾਇਆ ਨਹੀਂ।
ਮੈਂ ਤੁਹਾਨੂੰ ਵੀ ਉਹਦੇ ਮੈਂ ਮੂੰਹ ਨਾ ਲਾਣਾ।
ਖਾ ਲਿਆ।
ਕਮਲ ਭਾਈ, ਅਸੀਂ ਆਪਣਾ
ਅਰੇ ਤੋੜੇ।
ਪਾਣੀ ਆ ਹੈ, ਪਾਣੀ ਆ ਮੰਮਾ, ਪਾਣੀ ਆ, ਪਾਣੀ ਆ, ਪਾਣੀ ਨਹੀਂ ਹੈ, ਜੂਸ ਹੈ।
ਜਨਮ, ਤੇਰਾ ਜਨਮ ਦਿਨ ਦਾ ਇੰਜੋਏ ਕਰ ਲਿਆ ਉਰੇ। ਅਸੀਂ ਤੈਨੂੰ ਬਹੁਤ ਮਿਸ ਕਰਦੇ ਹਾਂ, ਹਨਾ।
ਇਹ ਪਾਣੀ ਆ।
ਬੱਚੇ ਬੱਚੇ
ਸਾਰੇ ਬੋਲੋ ਬੋਲੋ miss you.
Happy birthday miss you, happy birthday miss you ਕਮਲ ਬੂਜੀ।
ਚਲੋ ਬਾਨੂ, ਕਮਲ ਮਾਸੀ ਦੇ
ਕਮਲ ਮਾਸੀ
ਬਾਨੂ ਤੁਸੀਂ ਬੋਲ ਦੋ ਤਾਂ।
ਇਹ ਨਹੀਂ ਬੋਲਦੀ, ਇਹ ਤਾਂ ਸੰਗ ਲੱਗਦੀ ਹੈ।
ਇਹ ਵੀਡੀਓ ਪਹਿਲਾਂ ਤਾਂ ਚਵੜ ਚਵੜ ਲੱਗੀ ਹੋਈ ਸੀ।
ਹੈਂ, ਇਹ ਨਾ ਇਹ
ਇਹ ਤਾਂ ਹੁਣ ਤੱਕ ਹੈਪੀ ਬਰਥਡੇ ਵੀ ਨਹੀਂ ਗਿਆ।
ਪਹਿਲਾਂ ਕੀ ਕਹਿ ਰਹੇ?
ਅਸੀਂ ਹਾਂ, ਮਹਿੰਦੀ ਦਿਖਾਓ ਸਾਰੇ ਜਾਣੇ।
ਮੇਰੇ ਪਿਆ ਹੋਇਆ ਮੇਰਾ
ਚਲੋ ਆ ਦੇਖ ਲੈ ਇਧਰ।
ਮੇਰਾ ਵੀ ਦੇਖਾ, ਮੇਰਾ ਵੀ।
ਅਰੇ ਹਾਂ, ਬਾਣੀ ਦਾ ਵੀ ਸੋਹਣਾ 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 ਸੋਹਣਾ।
ਮੈਂ ਮੇਰੇ ਬਹੁਤ ਜ਼ਿਆਦਾ ਲੱਗਿਆ ਹੋਇਆ।
ਤੇਰੇ ਬਹੁਤ ਜ਼ਿਆਦਾ ਲੱਗੇ ਹੋਏ ਆ। ਅੱਛਾ, ਆ ਦੇਖ ਲੈ।
ਬਾਬਾ ਵੀ ਜੋਸ਼ ਲੱਗਿਆ ਹੋਇਆ।
ਹਾਂ, ਬਾਣੀ ਤੇਰੇ ਦਿਖਾਈ ਸਾ ਬਾਬੂ, ਕਿੰਨੀ ਗੂੜੀ ਕਰੀ ਫਿਰਦੀ ਆ।
ਮਾਮੀ ਗੂੜੀ ਪਈ ਹੋਈ ਆ।
ਹਾਂ, ਬਾ ਤੂੰ ਦਿਖਾਈ ਸੀਰਤ।
ਕਹੀਂ
ਸੀਰਤ ਦੇ ਸਾ ਸੀਰਤ ਦੀ ਗੂੜੀ ਆ।
ਇਹਦੇ ਦੋਨਾਂ ਦੀ ਗੁੜੀ ਆ। ਮੇਰੀ ਵੀ ਗੁੜੀਆ।
ਦੇਖ ਲੈ, ਫੁੱਲਾਂ ਦੇ ਬਣਾ ਬਣਾ ਕੇ ਮਹਿੰਦੀ ਲਾਈ ਫਿਰਦੀਆਂ ਨੇ।
ਪੂਜਾ
ਹਾਂ ਹਾਂ, ਭੂਜੀ ਦਾ ਫੋਨ ਆ। ਹਾਂ, ਭੂਜੀ ਦਾ ਫੋਨ ਨਹੀਂ ਹੈਗਾ। ਮੈਂ ਦੱਸ ਭੂਜੀ ਇਹ ਦੇਖੂਗੀ ਵੀਡੀਓ ਵੀ ਮਹਿੰਦੀ ਉਹ ਬਣਾਈ ਫਿਰਦੀਆਂ ਨੇ ਫੁੱਲਾਂ ਦੇ, ਗਾਹ ਦੁਪਹਿਰ ਖਿੜੀ ਦੇ ਫੁੱਲਾਂ ਦੇ ਹਨਾ, ਵੀ ਮਹਿੰਦੀ ਲਾਈ ਫਿਰਦੀਆਂ ਨੇ ਹਨਾ। ਚਲੋ ਠੀਕ ਹੈ ਜੀ, ਅਸੀਂ ਕਮਲਪ੍ਰੀਤ ਦਾ ਜਨਮ ਦਿਨ ਮਨਾ ਲਿਆ ਤੇ ਤੇ ਤੁਸੀਂ ਦੇਖਿਓ ਬਲੌਗ ਹੁਣ, ਤੇ ਬਾਕੀ ਵੀਡੀਓ ਦਾ ਕਰਦੇ ਐਂਡ।
ਸਾਨੂੰ ਭੇਜੋਗੇ? ਸਾਨੂੰ ਭੇਜੋਗੇ?
ਹਾਂ, ਜ਼ਰੂਰ ਭੇਜਾਂਗੇ ਤੁਹਾਨੂੰ ਵੀ। ਤੇ ਵੀਡੀਓ ਜ਼ਰੂਰ ਦੇਖ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰ ਕਮੈਂਟ ਕਰਿਆ ਕਰੋ।
ਅਸੀਂ ਸਬਸਕ੍ਰਾਈਬ।
ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।